ਇਹ ਤਸਵੀਰਾਂ ਲੁਧਿਆਣਾ ਦੇ ਟਿੱਬਾ ਰੋਡ ਅਧੀਨ ਪੈਂਦੇ ਰਮੇਸ਼ ਨਗਰ ਦੀਆਂ ਨੇ, ਜਿੱਥੇ ਉਸ ਸਮੇਂ ਰੌਲਾ ਪੈ ਗਿਆ ਜਦੋਂ ਇਸ ਬਲੈਰੋ ਗੱਡੀ 'ਚ ਸਵਾਰ ਹੋ ਕੇ ਆਏ ਗਲਤ ਬੰਦੇ ਇੱਕ ਘਰ ਦੇ ਮੂਹਰੇ ਆ ਖੜੇ ਤੇ ਫਿਰ ਆਉਣ ਸਾਰ ਹੀ ਉਸ ਘਰ ਦੇ ਅੰਦਰ ਝਾਤੀਆਂ ਮਾਰਨ ਲੱਗੇ, ਜਿਸ ਘਰ ਵਿੱਚ ਨੂੰਹ ਤੇ ਧੀ ਇਕੱਲੀਆਂ ਸਨ, ਜਿਨ੍ਹਾਂ ਨੂੰ ਗੱਡੀ ਵਾਲੇ ਬੰਦਿਆਂ ਨੇ ਮਾੜੀਆਂ ਨਜ਼ਰਾਂ ਨਾਲ ਦੇਖਿਆ। ਜਦੋਂ ਇਸ ਦੇ ਬਾਰੇ ਗੁਆਂਢੀ ਔਰਤਾਂ ਨੂੰ ਭਿਣਕ ਲੱਗੀ ਤਾਂ ਇੱਕਦਮ ਰੌਲਾ ਪੈ ਗਿਆ। ਦੇਖੋ ਫਿਰ ਕਿਵੇਂ ਮੁਹੱਲੇ ਵਿੱਚ ਹੋਈ ਗੁੰਡਾਗਰਦੀ ਅਤੇ ਖੁੱਲੀਆਂ ਗਲਤ ਬੰਦਿਆਂ ਦੀਆਂ ਪੋਲਾਂ।
ਤੇ ਝਾਤੀਆਂ ਮਾਰਨ ਦਾ ਤਾਂ ਕਿਸੇ ਦਾ ਮਤਲਬ ਹੀ ਨਹੀਂ ਬਣਦਾ। ਪਹਿਲੀ ਗੱਲ, ਜਦੋਂ ਬੰਦਾ ਘਰੇ ਨਹੀਂ ਤੇ ਮਜਬੂਰੀ ਵੀ ਅਗਲੇ ਨੂੰ ਕੱਲ੍ਹ ਘਰੇ ਅਗਲੇ ਦੇ ਆ ਕੇ ਝਾਤੀਆਂ ਮਾਰ ਰਹੇ ਹੋ ਤੁਸੀਂ।
ਚਾਰ ਪੰਜ ਜਣੇ ਸੀਗੇ ਮੋਟੇ ਮੋਟੇ ਸੀਗੇ, ਸਾਰੇ ਇੱਧਰ ਉੱਧਰ ਝਾਕਦੇ ਪਏ ਸੀ।
ਕੀ ਮਤਲਬ ਏਦਾਂ ਦਾ ਆਉਣ ਦਾ?
ਕਾਫੀ ਟਾਈਮ ਖੜੇ ਰਹੇ ਇੱਥੇ, ਦੇਖਦੇ ਰਹੇ, ਦੇਖਦੇ ਰਹੇ, ਬਸ ਇੱਧਰ ਉੱਧਰ ਉੱਪਰ ਹੀ ਦੇਖਦੇ ਰਹੇ ਕਿੰਨੀ ਦੇਰ ਹੀ ਬਸ।
ਇਹ ਕੋਈ ਤਰੀਕਾ ਥੋੜਾ ਹੈਗਾ ਵੀ ਨੂੰਹ ਧੀ ਘਰ 'ਚ ਹੈਗੀ ਤੇ ਤੁਸੀਂ ਝਾਤੀਆਂ ਮਾਰ ਰਹੇ ਹੋ, ਕਿਸ ਗੱਲ ਤੋਂ ਮਾਰ ਰਹੇ ਹੋ?
ਕੱਲ ਨੂੰ ਕੋਈ ਇਹੋ ਜਿਹੀ ਗੱਲਬਾਤ ਹੋ ਗਈ, ਸਾਡੇ ਬੱਚੇ ਵੀ ਗਲੀ 'ਚ ਖੇਡਦੇ ਹੈਗੇ, ਕੱਲ ਨੂੰ ਬੱਚਿਆਂ ਨੂੰ ਕੁਛ ਕਰ ਦਿੱਤਾ ਇਹਨਾਂ ਨੇ ਫੇਰ।
ਇਹ ਕੋਈ ਘਟਨਾ ਵੀ ਹੋ ਸਕਦੀ ਹੈ, ਬੱਚੇ ਵੀ ਗਲੀ 'ਚ ਖੇਡਦੇ ਆ ਅਸੀਂ ਤੁਹਾਡੇ ਤਾਂ।
ਮੇਰਾ ਨਾਮ ਕੁਲਦੀਪ ਸਿੰਘ ਆ ਜੀ, ਠੇਕੇਦਾਰ ਬੋਬੀ ਹੈਗਾ ਜੀ। ਉਹਨੇ ਬੰਦੇ ਭੇਜੇ, ਇੱਕ ਤੇਜਾ ਉਹਦਾ ਮੁੰਡੇ ਦਾ ਨਾਂ, ਇੱਕ ਦਾ ਸੰਨੀ ਆ ਜੀ, ਇੱਕ ਦਾ ਪਰਮਾ ਨਾਂ ਤੇ ਚੌਥੇ ਦਾ ਨਾਂ ਪਤਾ ਨਹੀਂ ਕੀ ਹੈਗਾ। ਇਹਨਾਂ ਨੇ ਦੇਖਿਆ ਵੀ ਘਰ ਕੋਈ ਨਹੀਂ ਗਿਆ, ਘਰ ਜਨਾਨੀ ਇਕੱਲੀ ਆ, ਕਦੀ ਕੋਠੇ ਝਾਤੀਆਂ ਮਾਰਦੇ ਪਏ, ਕਦੀ ਕੁਛ ਕਿਤੇ ਝਾਤੀਆਂ ਮਾਰਦੇ ਪਏ ਸੀ। ਇਹ ਸਾਡੀ ਲੱਗਦੀ ਨੂੰਹ ਤੇ ਮੇਰੇ ਭਤੀਜੇ ਨੂੰ ਇਹਨਾਂ ਨੇ ਫੋਨ ਕੀਤਾ ਤੇ ਉਹਨੇ ਮੈਨੂੰ ਅੱਗੋਂ ਫੋਨ ਕੀਤਾ। ਮੈਂ ਫਿਰ ਇੱਥੇ ਆਣ ਕੇ ਉਹਨਾਂ ਨੂੰ ਕਿਹਾ ਵੀ ਇੱਥੇ ਤੁਸੀਂ ਕਾਹਤੇ ਖੜੇ ਹੋ? ਉਹ ਮੇਰੇ ਗਲ ਪੈ ਗਏ, ਕਹਿੰਦੇ ਸਾਨੂੰ ਬੋਬੀ ਠੇਕੇਦਾਰ ਨੇ ਭੇਜਿਆ, ਅਸੀਂ ਤਾਂ ਇੱਦਾਂ ਹੀ ਕਰਾਂਗੇ ਜੀ। ਬੋਬੀ ਠੇਕੇਦਾਰ ਆਮ ਮਾਲ ਚਕਾਉਂਦਾ, 700 ਪੇਟੀ ਉਹਦੀ ਬਹਾਦਰ ਕੇ ਰੋਡ ਫੜੀ ਗਈ ਆ। ਆਹ ਟਿੱਬਾ ਸੁਭਾਸ਼ ਨਗਰ ਚੌਂਕੀ 'ਚ ਉਹਦੀਆਂ ਤਿੰਨ ਗੱਡੀਆਂ ਫੜੀਆਂ ਹੋਈਆਂ। ਆਪ ਡੇਲੀ ਮਾਲ ਇੱਥੋਂ ਠੇਕਿਆਂ ਤੋਂ ਚੁਕਾਉਂਦਾ ਤੇ ਨਾ ਲਾਉਂਦਾ ਕਦੀ ਕਿਸੇ ਹੋਰ ਦਾ। ਮੈਂ 1.5 ਸਾਲ ਕੰਮ ਕੀਤੇ ਨੂੰ ਹੋ ਗਏ ਉਹਦੇ ਕੋਲ ਕਰਦੇ ਨੂੰ, ਮੈਨੂੰ ਤਨਖਾਹ ਤੱਕ ਨਹੀਂ ਦਿੱਤੀ, ਨਾਲੇ ਨਾ ਮੇਰੇ ਭਤੀਜੇ ਨੂੰ ਤਨਖਾਹ ਦਿੱਤੀ ਆ। ਇਹਨੇ ਜਾਣ ਕੇ ਸਾਨੂੰ ਉੱਥੋਂ ਕੱਢਿਆ, ਕੱਢ ਕੇ ਹੁਣ ਇਹ ਸਾਡੇ ਘਰਾਂ ਵੱਲ ਝਾਤੀਆਂ ਮਾਰਦਾ ਵੀ ਤੁਸੀਂ ਸਾਡਾ ਮਾਲ ਕਿਉਂ ਨਹੀਂ ਚੁਕਾਉਂਦੇ। ਅਸੀਂ ਨਹੀਂ ਮਾਲ ਚੁਕਾਉਂਦੇ 2 ਨੰਬਰ ਦਾ, ਇਹ ਮਾਲ ਚੁਕਾਉਂਦਾ ਹੈਗਾ। ਇਹਦੀ 700 ਪੇਟੀ ਫੜੀ ਗਈ ਹੈ ਜੀ ਉੱਥੇ ਬਹਾਦਰ ਕੇ ਰੋਡ, 700 ਪੇਟੀ ਬਹਾਦਰ ਕੇ ਰੋਡ, ਇਹ ਟਿੱਬੇ ਆਪਣੇ CA2 ਪਰਚਾ ਦਰਜ ਹੋਇਆ ਇਹਦੇ ਉੱਤੇ। ਤੇ ਬੋਬੀ ਨੇ ਆਪਣਾ ਨਾਂ ਕਢਾ ਲਿਆ, ਕਹਿੰਦਾ ਸਾਡੀ ਅਫਸਰਾਂ ਨਾਲ ਬੰਦੀ ਆ, ਅਸੀਂ ਤੁਹਾਨੂੰ ਚੁਕਾ ਦਾਂਗੇ। ਅਫਸਰਾਂ ਨੂੰ ਸਾਡੀਆਂ ਪੇਟੀਆਂ ਜਾਂਦੀਆਂ, ਅਫਸਰਾਂ ਨੂੰ ਸਾਡੇ ਪੈਸੇ ਜਾਂਦੇ ਆ, ਥਾਣੇ 'ਚ ਸਾਡਾ ਮਹੀਨਾ ਜਾਂਦਾ, ਅਸੀਂ ਤੁਹਾਡੇ ਤੇ 2 ਨੰਬਰ ਦੀ ਸ਼ਰਾਬ ਪਵਾਵਾਂਗੇ। ਸਾਡੀ ਹੱਥੋਂ ਪਾਈ ਉਹਨੇ ਕੀਤੀ ਆ ਜੀ ਠੇਕੇ ਵਾਲੇ ਨੇ, ਮੇਰੇ ਸਗੋਂ ਕਾਲਰ ਫੜਿਆ। ਉਹ 4 ਜਣੇ ਸੀ, ਮੈਂ ਇਕੱਲਾ ਸੀ। ਜਦੋਂ ਬੰਦੇ ਇਕੱਠੇ ਹੋਣ ਲੱਗੇ ਆ ਉਦੋਂ ਉਹਨਾਂ ਨੇ ਗੱਡੀ ਤੋਰੀ ਆ ਜੀ। ਕੈਮਰੇ ਲੱਗੇ ਹੋਏ ਆ, ਕੈਮਰਿਆਂ 'ਚ ਆ ਰਿਕਾਰਡਿੰਗ ਦੇਖ ਲਓ ਜੀ, ਕਿੰਨਾ ਚਿਰ ਗੱਡੀ ਖੜੀ ਰਹੀ ਆ ਉਹਨਾਂ ਦੀ। ਕੱਲਾ ਕੱਲਾ ਬੰਦਾ ਉਤਰਦਾ ਪਿਆ ਜੀ ਗੱਡੀ ਦੇ ਵਿੱਚੋਂ। ਮੈਂ ਤੁਹਾਨੂੰ ਰਿਕਾਰਡਿੰਗ ਦਿਖਾਣਾ ਜੀ। ਥਾਣੇ ਕੰਪਲੇਂਟ ਕਰਕੇ ਆਇਆ ਜੀ, ਥਾਣੇ ਜਾ ਕੇ ਪਤਾ ਕਰ ਲਓ। ਆਹ ਦੇਖੋ ਜੀ ਰਿਕਾਰਡਿੰਗ ਉਹਨਾਂ ਦੀ। ਅੱਧਾ ਘੰਟਾ ਗੱਡੀ ਖੜੀ ਆ, 4 ਬੰਦੇ ਗੱਡੀ 'ਚ ਉਤਰਿਆ, ਦਾਤ ਉਹਨਾਂ ਦੇ ਵਿੱਚ ਰੱਖੇ ਹੋਏ ਨੇ। ਸਾਨੂੰ ਉਹ ਮਾਰਨ ਦੀਆਂ ਧਮਕੀਆਂ ਦੇ ਕੇ ਗਏ ਨੇ, ਕਹਿੰਦੇ ਜਿੱਥੇ ਟੱਕਰ ਗਏ ਅਸੀਂ ਚੱਕ ਲੈਣਾ, ਸਾਡੇ ਤਾਂ ਮਹੀਨਾ ਜਾਂਦਾ, ਸਾਡੇ ਅਫਸਰਾਂ ਨੂੰ ਪੈਸੇ ਜਾਂਦੇ ਆ, ਸਾਡੇ ਠੇਕੇ ਆ, ਵੀ ਸਾਡੇ ਨਾਲ ਰਲ ਕੇ ਤੁਸੀਂ ਚੱਲੋ।
ਕੁਲਦੀਪ ਸਿੰਘ ਨੇ ਬੌਬੀ ਠੇਕੇਦਾਰ ਬਾਰੇ ਦੱਸਦੇ ਹੋਏ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਠੇਕੇਦਾਰ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।